ਨੇ, ਉਹਨਾਂ ਨੂੰ ਸਮਾਂ ਦੇਣਾ। ਉਹ ਤੋਂ ਪਹਿਲਾਂ ਇੱਕ ਮਿੰਟ, ਜਿੰਨੇ ਵੀਰ ਇੱਥੇ ਪਹੁੰਚੇ ਨੇ ਭਾਈ, ਉਹਨਾਂ ਸਾਰਿਆਂ ਦਾ ਮੈਂ ਨਾਮ ਬੋਲਦਾ।
ਇੱਕ ਇੱਕ ਮਿੰਟ ਬਸ, ਇੱਕ ਮਿੰਟ ਜੀ, ਸਿਰਫ ਇੱਕ ਸਕਿੰਟ ਦਾ ਕੰਮ ਹੈ।
ਸਰਦਾਰ ਸੰਤ
ਦੇ ਜੀ ਲੈਟਰ ਪੈਡ, ਬੋਲੋ ਜੀ ਨਾ। ਸਿਰਫ ਫਿਰ ਹਲੋ ਜੀ, ਧੰਨਵਾਦ ਜੀ।
ਸੋ ਸੰਤੋਖ ਸਿੰਘ ਜੀ ਖਿੰਡਾ, ਉੱਘੇ ਸਮਾਜ ਸੇਵਕ ਭਾਈ ਗੋਬਿੰਦ ਸਿੰਘ ਜੀ ਵਿਰਦੀ ਸਾਹਿਬ, ਦਾਸ ਤੁਹਾਡੇ ਸਾਹਮਣੇ ਖੜਾ ਹਰਦੀਪ ਸਿੰਘ ਸੋਹਲ। ਮੈਨੂੰ ਸੋਹਲ ਕਰਕੇ ਤਾਂ ਸਾਰੇ ਜਾਣਦੇ ਨੇ, ਪਾਤਰਾਂ 'ਚ ਨਾਂ ਕੋਈ ਨਹੀਂ ਜਾਣਦਾ ਭਾਈ, ਨਾਮ ਬਹੁਤ ਘੱਟ। ਸੋਹਲ ਕਰਕੇ ਕਿਸੇ ਮਰਜ਼ੀ ਸੜਕ ਤੋਂ ਪੁੱਛ ਲਓ, ਫਿਰ ਤੁਹਾਨੂੰ ਦੱਸ ਦੇਣਗੇ। ਸੋ ਅਮਰਜੀਤ ਸਿੰਘ ਜੀ ਓਂਕਾਰ ਵਾਲੇ, ਜਸਵੰਤ ਸਿੰਘ ਜੀ ਓਂਕਾਰ ਗ੍ਰੈਂਡਰ ਵਾਲੇ, ਬੂਟਾ ਸਿੰਘ ਜੀ ਬੱਤਰਾ, ਜਗਵਿੰਦਰ ਸਿੰਘ ਜੀ ਪਨੇਸਰ, ਨਿਰਮਲ ਸਿੰਘ ਜੀ ਮਾਸਟਰ ਜੀ ਦਿੜਬੇ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਬਾਬੂ ਦੇਵਰਾਜ ਜੀ ਜੋ ਰਿਟਾਇਰਡ ਅਕਾਊਂਟੈਂਟ ਨੇ, ਇੱਥੇ ਆਪਣੇ ਕਮੇਟੀ ਦੇ ਵਿੱਚ ਰਹੇ ਨੇ ਭਾਈ। ਸਰਦਾਰ ਪ੍ਰੀਤਮ ਸਿੰਘ ਜੀ ਪ੍ਰਾਪਰਟੀ ਡੀਲਰ, ਸ਼ੇਰ ਸਿੰਘ ਜੀ, ਭੁਪਿੰਦਰ ਪ੍ਰੀਤ ਸਿੰਘ ਜੀ, ਇਹ ਅਨੰਦਪੁਰ ਸਾਹਿਬ ਤੋਂ ਜੋ ਕਮੇਟੀ ਚੱਲੀ ਹੈ ਉਹਦੇ ਮੈਂਬਰ ਨੇ ਭਾਈ ਨਾਲ। ਸੰਤਾ ਸਿੰਘ ਜੀ, ਸੋ ਮਾਸਟਰ ਸੁਖਵੀਰ ਸਿੰਘ ਜੀ ਘੁਮਾਣ ਦਿੜਬੇ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਇਹ ਪੱਤਰਕਾਰ ਵੀ ਨੇ, ਸਾਹਿਤਕਾਰ ਵੀ ਨੇ। ਪੱਤਰਕਾਰਤਾ ਜੋ ਆਪਣੀ ਅੱਜ ਦੀ ਰਿਪੋਰਟ ਹੈ ਇਹਨਾਂ ਨੇ ਦੇਣੀ ਹੈ, ਤੇ ਸਾਹਿਤਕਾਰ ਹੁੰਦਾ ਜਿਹੜਾ ਲਿਖਾਰੀ, ਲਿਖਣ ਵਾਲਾ ਹੋਵੇ। ਇਹ ਦੋਨੇ ਕੰਮ ਕਰਦੇ ਨੇ, ਬਹੁਤ ਬਹੁਤ ਧੰਨਵਾਦ ਪਹੁੰਚੇ ਨੇ ਭਾਈ। ਮਨਜੀਤ ਸਿੰਘ ਜੀ ਕੁੱਕੂ ਸਰਪੰਚ ਦਗਾਲ ਤੋਂ, ਸੋ ਬਲਕਾਰ ਸਿੰਘ ਭੁੱਲਰ ਜੀ ਜਿਹੜੇ ਇੱਥੋਂ ਬੋਲ ਕੇ ਗਏ ਨੇ, ਹਰਚਰਨ ਸਿੰਘ ਜੀ ਬਜਾਜ ਸਾਹਿਬ ਬੈਠੇ ਨੇ। ਸੋ ਸਾਰੀਆਂ ਸੰਗਤਾਂ ਜਿੰਨੇ ਵੀ ਇਹ ਪਹੁੰਚੇ ਨੇ ਭਾਈ, ਹੋਰ ਵੀ ਜਿੰਨੇ ਵੀਰ ਜਿਨ੍ਹਾਂ ਦੇ ਨਾਂ ਨਹੀਂ ਲੈ ਸਕੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਹੁਣ ਮੈਂ ਬੇਨਤੀ ਕਰੂੰਗਾ ਆਪਣੇ ਬਹੁਤ ਹੀ ਸਤਿਕਾਰਯੋਗ ਕਥਾਵਾਚਕ ਚਰਨਜੀਤ ਸਿੰਘ ਜੀ, Giani Charanjeet Singh ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਇਹਨਾਂ ਦੀ ਇਹ ਸੁਸਾਇਟੀ ਚਲਾਈ ਹੋਈ ਆ ਤੇ ਇਹਨਾਂ ਨੇ ਹੀ ਸਾਰਾ ਜੋ ਕਾਰੋਬਾਰ ਇਹਦਾ, ਇਹਦੀ ਡਾਇਰੈਕਸ਼ਨ ਜੋ ਦੇਣੀ ਆਪਾਂ ਨੂੰ, ਉਹ ਇਹਨਾਂ ਨੇ ਦੇਣੀ ਹੈ। ਸੋ ਇਹਨਾਂ ਨੂੰ ਬੇਨਤੀ ਕਰਾਂਗੇ ਭਾਈ ਚਰਨਜੀਤ ਸਿੰਘ ਜੀ ਕਥਾਵਾਚਕ ਭਾਈ ਸ਼੍ਰੀ ਅਨੰਦਪੁਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਬਹੁਤ
ਲਓ ਜੀ, ਮੈਂ ਤੁਹਾਡੇ ਨਾਲ ਪੰਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਚਰਨਾਂ ਵਿੱਚ ਸੁਭਾਇਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਪਰਸੋਂ ਤੋਂ ਹੀ ਬੜੀ ਵੱਡੀ ਹਾਜ਼ਰੀ ਦੇ ਵਿੱਚ ਇਸ ਜੋ ਗੁਰਮਤਿ ਸਮਾਗਮ ਹੈ, ਜੋ ਕਲਗੀਧਰ ਸੇਵਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਕਿਸਾਨ ਵੀਰਾਂ ਦੀ ਚੜ੍ਹਦੀ ਕਲਾ ਦੇ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ, ਆਰੰਭਤਾ ਤੋਂ ਲੈ ਕੇ ਭੋਗ ਤੱਕ ਬਹੁਤ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਲਵਾਈਆਂ ਨੇ। ਸ਼ਹਿਰ ਪਾਤੜਾਂ ਨਗਰ ਦੇ ਅੰਦਰ ਜਿਤਨੇ ਵੀ ਸਾਡੇ ਪਤਵੰਤੇ ਨੇ, ਮੈਨੂੰ ਅੱਜ ਇੱਕ ਬੜੀ ਖੁਸ਼ੀ ਹੋ ਰਹੀ ਹੈ। ਸੋਹਲ ਸਾਹਿਬ ਖੜ੍ਹੇ ਨੇ, ਸਰਦਾਰ ਹਰਦੀਪ ਸਿੰਘ ਜੀ ਸੋਹਲ, ਜੋ ਬੜੀਆਂ ਵੱਡੀਆਂ ਸਟੇਜਾਂ ਸੰਭਾਲਦੇ ਆ। ਖੁਸ਼ੀ ਦੀ ਗੱਲ ਇਹ ਹੋ ਰਹੀ ਹੈ ਇੱਥੇ ਕਿ ਇਹ ਜਿਹੜਾ ਕਿਸਾਨਾਂ ਦਾ ਇਕੱਠ ਹੈ, ਇੱਥੇ ਅਕਾਲੀ ਦਲ ਨਾਲ ਸੰਬੰਧਿਤ ਵੀ ਨੇ। ਸਰਦਾਰ ਨਿਰਮਲ ਸਿੰਘ ਹਰਿਆਊ ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹਨਾਂ ਨੇ ਵੀ ਇਹੀ ਗੱਲ ਆਖੀ ਕਿ ਇਹ ਕਿਸੇ ਵੀ ਕਹਿ ਲਓ ਕਿ ਪਾਰਟੀ ਦਾ ਇਕੱਠ ਨਹੀਂ, ਨਾ ਪਾਰਟੀ ਨਾਲ ਜੋੜਿਆ ਜਾਣਾ ਚਾਹੀਦਾ। ਇੱਥੇ ਹੀ ਸਾਡੇ ਬਲਕਾਰ ਸਿੰਘ ਭੁੱਲਰ ਸਾਹਿਬ ਨੇ, ਜੋ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਹਿਬ ਦੇ ਉੱਘੇ ਲੀਡਰ ਨੇ, ਉਹ ਵੀ ਬੈਠੇ ਆ, ਉਹ ਵੀ ਬੋਲ ਕੇ ਗਏ ਆ। ਇੱਥੇ ਹੀ ਸਰਦਾਰ ਮਨਜੀਤ ਸਿੰਘ ਕੁੱਕੂ ਬੈਠੇ ਆ, ਸਰਪੰਚ ਸਾਹਿਬ ਹੈ ਜੋ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਆਗੂ ਹੈ, ਤੇ ਇੱਥੇ ਸਾਹਿਤਕਾਰ ਵੀ ਹੈ, ਇੱਥੇ ਟੀਚਰ ਵੀ ਹੈ। ਇੱਥੇ ਸਰਦਾਰ ਅਮਰਜੀਤ ਸਿੰਘ ਜੀ ਹੋਣੀ ਬੈਠੇ ਆ, ਸਰਦਾਰ ਜਸਵੰਤ ਸਿੰਘ ਜੀ ਹੋਣੀ ਬੈਠੇ ਆ, ਸਰਦਾਰ ਸੰਤੋਖ ਸਿੰਘ ਖਿੰਡਾ ਜੀ ਬੈਠੇ ਆ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰੀਤਮ ਸਿੰਘ ਜੀ, ਜੋ ਇਸ ਸੁਸਾਇਟੀ ਨੂੰ ਪਾਤੜਾਂ ਤੋਂ, ਮੇਰੀ ਤੇ ਭਾਵੇਂ ਸੇਵਾ ਗੁਰੂ ਘਰਾਂ ਦੀਆਂ ਸੇਵਾਵਾਂ ਵਿੱਚ ਰਹਿੰਦੀ ਆ, ਪਰ ਉਹ ਆਪ ਅਤੇ ਭਾਈ ਸ਼ੇਰ ਸਿੰਘ ਹੋਣੀ ਬੜੇ ਯਤਨਾਂ ਦੇ ਨਾਲ ਚਲਾਉਂਦੇ ਆ। ਸੋ ਖਾਲਸਾ ਜੀ, ਸਾਰਿਆਂ ਜਿੰਨੀਆਂ ਵੀ ਇੱਥੇ ਸੰਗਤਾਂ ਪਹੁੰਚੀਆਂ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਭਾਵੇਂ ਉਹ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਹੈ, ਅੱਜ ਜਿਹੜੀ ਗੱਲ ਸਾਰੀ ਮੇਨ ਗੱਲ ਸੋਹਲ ਸਾਹਿਬ ਨੇ ਦੱਸੇ ਦਿੱਤੀ ਹੈ ਕਿ ਜਦੋਂ ਦੁੱਖ ਲੱਗਦਾ ਨਾ, ਉਦੋਂ ਭਾਈ ਫਿਰ ਦਰਦ ਤੇ ਹੁੰਦਾ ਹੀ ਹੈ। ਦਸ਼ਮੇਸ਼ ਪਿਤਾ ਕਲਗੀਧਰ ਮਹਾਰਾਜ ਨੇ ਬਚਨ ਕੀਤੇ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਗੁਰੂ ਨਾਨਕ ਦੇਵ ਮਹਾਰਾਜ ਪੂਰੀ ਦੁਨੀਆ ਦੇ ਰਹਿਬਰ, ਪੂਰੀ ਦੁਨੀਆ ਦੀ ਭਲਾਈ ਦੀ ਗੱਲ ਕਰਨ ਵਾਲੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਸ ਵੇਲੇ ਬਾਬਰ ਬਾਦਸ਼ਾਹ ਹਮਲਾ ਕਰਕੇ ਆਇਆ ਨਾ ਤੇ ਲੋਕਾਂ ਨੂੰ ਦੁੱਖ ਦਿੱਤਾ, ਉਦੋਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਉੱਚੀ ਆਵਾਜ਼ ਵਿੱਚ ਆਖਿਆ ਸੀ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ, ਸਕਤਾ ਸਿਓ ਮਾਰੇ ਪੈ ਵੱਗੈ। ਜੇਕਰ ਕਿਤੇ ਜੇ ਸਕਤਾ ਸਕਤੇ ਕੋ ਮਾਰੈ ਤਾਂ ਮਨ ਰੂਸ ਨਾ ਹੋਈ। ਆਪਸ ਵਿੱਚ ਲੜੀ ਜਾਂਦੀਆਂ ਨੇ ਦੇਸ਼ ਦੇਸ਼ਾਂ ਦੇ ਨਾਲ, ਪਾਰਟੀਆਂ ਪਾਰਟੀਆਂ ਦੇ ਨਾਲ, ਇੱਕ ਦੂਜੇ ਦੇ ਉੱਤੇ ਚਿੱਕੜ ਉਛਾਲਦੇ ਆ। ਇਹਨਾਂ ਦਾ ਕੰਮ ਹੈ, ਇਹ ਕਰੀ ਜਾਂਦੇ ਆ। ਪਰ ਜਦੋਂ ਸ਼ੇਰ ਸ਼ੇਰ ਨੂੰ ਮਾਰੇ ਤਾਂ ਡਰ ਨਹੀਂ, ਤੇ ਸਾਧ ਸੰਗਤ ਜੇ ਗਾਵਾਂ ਦੇ ਬੱਗ ਨੂੰ ਸ਼ੇਰ ਮਾਰੇ ਤਾਂ ਫਿਰ ਮਨ 'ਚ ਰੋਸ ਉਪਜਦਾ ਹੈ, ਪੈਦਾ ਹੁੰਦਾ ਹੈ। ਇਹ ਜੋ ਕੇਂਦਰ ਸਰਕਾਰ, ਸੈਂਟਰ ਸਰਕਾਰ ਦੇ ਉੱਤੇ ਜੋ ਲੋਕ ਇਸ ਵੇਲੇ ਬੈਠੇ ਆ, ਸਰਦਾਰ ਜੋ ਮੋਦੀ ਸਾਹਿਬ ਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ ਅਤੇ ਉਹਨਾਂ ਦੀ ਜਿਤਨੀ ਵੀ ਮੰਤਰੀ ਮੰਡਲ ਹੈ, ਉਹਨਾਂ ਨੂੰ ਦੇਖੋ, ਕਈ ਸਾਡੇ ਵੀਰ ਬੜੇ ਗਰਮ ਤਰੀਕੇ ਨਾਲ ਵੀ ਗੱਲ ਕਰਦੇ ਆ, ਕਈ ਵਾਰੀ ਮੇਰੇ ਮਨ ਵਿੱਚ ਵੀ ਗੱਲ ਆ ਜਾਂਦੀ ਹੈ, ਪਰ ਮੈਂ ਇਹ ਬੜੀ ਨਿਮਰਤਾ ਦੇ ਨਾਲ ਬੇਨਤੀ ਕਰਨੀ ਚਾਹੁੰਦਾ ਵੀ ਜਿਸ ਤਰੀਕੇ ਦਾ ਤੁਸੀਂ ਰੁਖ ਅਪਣਾਇਆ ਹੋਇਆ, ਪਿਛਲੇ ਦਿਨਾਂ ਦੇ ਵਿੱਚ ਮੀਡੀਆ ਦੇ ਵਿੱਚ ਵੀ ਮੈਂ ਦੇਖ ਰਿਹਾ, ਸੁਣ ਰਿਹਾ ਕਿ ਪੰਜਾਬੀਆਂ ਨੂੰ ਕਦੇ ਵੱਖਵਾਦੀ, ਕਦੇ ਇਹਨਾਂ ਨੂੰ ਅੱਤਵਾਦੀ ਤੇ ਕਦੇ ਇਹਨਾਂ ਨੂੰ ਖਾਲਿਸਤਾਨੀ ਤੇ ਕਦੇ ਟੈਰਰਿਸਟ ਕਹਿ ਕੇ ਭੰਡਣ ਦਾ ਜੋ ਤੁਸੀਂ ਰਵੱਈਆ ਅਪਣਾਇਆ, ਇਹ ਠੀਕ ਨਹੀਂ ਹੈ। ਇੱਕ ਗੱਲ ਯਾਦ ਰੱਖਿਓ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਪੰਥ ਦੇ ਵਾਸੀ ਹੈ, ਇਹ ਉਸ ਕਰਤਾਰਪੁਰੀ ਦੇ ਵਾਸੀ ਹੈ ਜਿੱਥੇ ਕਰਤਾਰਪੁਰ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਸੁਣਾ ਦੇ, ਮੈਂ ਇੱਕ ਸਿੱਖ ਰਹਿੰਦਾ ਸੀ, ਉਹਦਾ ਨਾਂ ਸੀ ਭਾਈ ਤਾਰੂ। ਛੋਟੀ ਜਿਹੀ ਘਟਨਾ, ਭਾਈ ਤਾਰੂ ਦਾ ਪ੍ਰਿੰਸੀਪਲ ਸਤਵੀਰ ਸਿੰਘ ਹੋਣਾ ਨੇ ਗੁਰੂ ਨਾਨਕ ਦੇਵ ਜੀ ਦੇ ਜੀਵਨ 'ਚ ਇਹ ਘਟਨਾ ਦਾ ਜ਼ਿਕਰ ਕੀਤਾ ਹੈ। ਇੱਕ ਤੇ ਭਾਈ ਤਾਰੂ ਸਿੰਘ ਉਹ ਹੋਏ ਜਿਨ੍ਹਾਂ ਦੀ ਖੋਪੜ ਲਾਹੀ ਸੀ, ਉਹ ਨਹੀਂ, ਗੁਰੂ ਨਾਨਕ ਦੇਵ ਜੀ ਦੇ ਸਮੇਂ ਲਾਹੌਰ ਦੇ ਵਿੱਚ ਅੱਗ ਲੱਗ ਗਈ, ਬਹੁਤ ਭਾਰੀ ਅੱਗ ਸੀ ਜਿਹਦੇ ਵਿੱਚ ਲਾਟਾਂ ਵੱਜ ਰਹੀਆਂ ਸਨ ਦੂਰ ਦੂਰ ਤੋਂ, ਇਹ ਸੀ ਵੀ ਸਾੜ ਕੇ ਸੁਆਹ ਕਰ ਦੇਣਾ। ਉੱਥੇ ਗੁਰੂ ਨਾਨਕ ਦਾ ਸਿੱਖ ਸੀ ਭਾਈ ਤਾਰੂ, ਉਹਨੇ ਬਾਲਟੀ ਚੁੱਕੀ ਤੇ ਬਾਲਟੀ ਚੁੱਕ ਕੇ ਅੱਗ ਬੁਝਾਉਣ ਲਈ ਅੱਗੇ ਗਿਆ। ਜਿਹੜੀ ਆ ਫਾਇਰ ਬ੍ਰਿਗੇਡ ਚੱਲਦੀ ਨਾ, ਮੈਂ ਸਮਝਦਾ ਫਾਇਰ ਬ੍ਰਿਗੇਡ ਦਾ ਪਹਿਲਾ ਬਾਨੀ ਗੁਰੂ ਨਾਨਕ ਦਾ ਸਿੱਖ ਹੈ ਭਾਈ ਤਾਰੂ। ਤੇ ਅੱਗ ਬੁਝਾਉਣ ਲਈ ਜਦੋਂ ਗਿਆ ਤੇ ਨਾਲ ਦੇ ਜਿਹੜੇ ਲੋਕ ਸਨ ਉਹਨਾਂ ਨੇ ਆਖਿਆ, ਭਾਈ ਤਾਰੂ ਉਹ ਐਡੀ ਵੱਡੀ ਅੱਗ ਹੈ, ਐਡੇ ਐਡੇ ਭਾਂਬੜ ਨੇ, ਤੈਨੂੰ ਵੀ ਪਤਾ ਇਹ ਅੱਗ ਤੇਰੀ ਬਾਲਟੀ ਜੇ ਪਾਣੀ ਪਾਏਗਾ ਬੁਝ ਨਹੀਂ ਸਕਦੀ। ਭਾਈ ਤਾਰੂ ਦਾ ਜਵਾਬ ਬੜਾ ਸਪਸ਼ਟ ਸੀ, ਉਹਨੇ ਆਖਿਆ ਸੀ ਮੈਨੂੰ ਪਤਾ ਹੈ ਕਿ ਮੇਰੀ ਬਾਲਟੀ ਨਾਲ ਅੱਗ ਨਹੀਂ ਬੁਝ ਸਕਦੀ, ਪਰ ਇੱਕ ਗੱਲ ਯਾਦ ਰੱਖਿਓ, ਮੈਂ ਅੱਗ ਮੱਚਦੀ 'ਚ ਪਾਣੀ ਪਾਵਾਂਗਾ, ਅੱਗ ਬੁਝਾਉਣ ਦਾ ਯਤਨ ਕਰਾਂਗਾ, ਕਿਉਂਕਿ ਕੱਲ੍ਹ ਜਦੋਂ ਰੱਬ ਦੀ ਦਰਗਾਹ ਦੇ ਵਿੱਚ ਗੱਲ ਹੋਏਗੀ ਮੈਂ ਸੁਰਖਰੂ ਹੋ ਕੇ ਜਾਵਾਂਗਾ। ਕਿਉਂ? ਕਿਉਂਕਿ ਗੁਰੂ ਨਾਨਕ ਦਾ ਸਿੱਖ ਅੱਗ ਲਾਉਣ ਵਾਲਿਆਂ 'ਚ ਨਹੀਂ, ਅੱਗ ਬੁਝਾਉਣ ਵਾਲਿਆਂ 'ਚ ਖੜਦਾ।
ਬੋਲੇ ਸੋ ਨਿਹਾਲ।
ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕੇਂਦਰ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ ਪੰਜਾਬ ਦੇ ਅੰਦਰ, ਹਰਿਆਣੇ ਦੇ ਅੰਦਰ ਜਿੱਥੇ ਜਿੱਥੇ ਕੰਮ ਕਰਦੀਆਂ ਨੇ, ਉਹਨਾਂ ਦੀ ਪਲ ਪਲ ਦੀ ਸਾਡੀ ਰਿਪੋਰਟ ਉੱਤੇ ਦਿੱਤੀ ਜਾ ਰਹੀ ਹੈ, ਸਾਡੀਆਂ ਖਬਰਾਂ ਲੱਗ ਰਹੀਆਂ ਨੇ, ਹਰੇਕ ਗੱਲ ਸਾਡੀ। ਤੇ ਜਿਹੜਾ ਮੀਡੀਆ, ਭਾਵੇਂ ਉਹ ਸਾਡਾ ਪੰਜਾਬ ਦਾ ਮੀਡੀਆ, ਸਾਡਾ ਹਿਤੈਸ਼ੀ ਮੀਡੀਆ ਹੈ, ਜਾਂ ਵਿੱਚੋਂ ਕੁਝ ਵਿਕਾਊ ਮੀਡੀਆ ਵੀ ਹੈ ਜਿਹਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਗੋਦੀ ਮੀਡੀਆ ਦਾ ਨਾਮ ਦਿੱਤਾ ਹੋਇਆ। ਮੈਂ ਉਹਨਾਂ ਸਾਰੇ ਸੱਜਣਾਂ ਨੂੰ ਬੇਨਤੀ ਕਰਦਾ, ਸਾਨੂੰ ਲਾਲ ਐਨਕਾਂ ਲਾ ਕੇ ਨਾ ਦੇਖੋ। ਅਸੀਂ ਇੰਨੇ ਖਤਰਨਾਕ ਬੰਦੇ ਨਹੀਂ ਆ ਤੁਹਾਡੇ ਲਈ। ਅਸੀਂ ਤੁਹਾਨੂੰ ਪਿਆਰ ਕਰਦੇ ਹਾਂ। ਅਸੀਂ ਦੋਵੇਂ ਟਾਈਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਹਿੰਦੇ ਹਾਂ। ਅਸੀਂ ਉਸ ਗੁਰੂ ਕਲਗੀਧਰ ਮਹਾਰਾਜ ਦੇ ਸਿੱਖ ਹਾਂ, ਜਿਸ ਦੇ ਸਿੱਖ ਨੇ ਭਾਈ ਕਨ੍ਹਈਏ ਨੇ ਮੈਦਾਨੇ ਜੰਗ ਦੇ ਅੰਦਰ ਦੁਸ਼ਮਣ ਚੜ੍ਹ ਕੇ ਆਏ, ਮਾਰਨ ਲਈ ਆਏ, ਜੰਗ ਵੀ ਕੀਤਾ ਸਿੰਘਾਂ ਨੇ, ਚੜ੍ਹ ਕੇ ਆਵੇ ਤੇ ਜਵਾਬ ਦੇਣਾ ਪੈਂਦਾ। ਪਰ ਜਦੋਂ ਕੋਈ ਜ਼ਖਮੀ ਸੀ, ਜੰਗ ਬੁਝ ਗਈ, ਬੰਦ ਹੋ ਗਈ, ਸ਼ਾਮਾਂ ਦੇ ਟਾਈਮ ਉਹਨਾਂ ਨੂੰ ਪਾਣੀ ਵੀ ਪਿਆਉਣ ਦਾ ਯਤਨ ਕੀਤਾ, ਪਰ ਗੁਰੂ ਕਲਗੀਧਰ ਨੂੰ ਆਖਿਆ ਸਿੱਖਾਂ ਨੇ, ਮਹਾਰਾਜ ਇਹ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾਂਦਾ ਹੈ। ਤੇ ਗੁਰੂ ਕਲਗੀਧਰ ਮਹਾਰਾਜ ਨੇ ਆਖਿਆ, ਕੋਈ ਗੱਲ ਨਹੀਂ, ਲੈ ਭਾਈ ਕਨ੍ਹਈਆ ਆ ਮਰਹਮ ਅਤੇ ਪੱਟੀ ਲੈ ਜਾ, ਲੈ ਤੂੰ ਜ਼ਖਮੀਆਂ ਨੂੰ ਮੱਲਮ ਵੀ ਲਾਈ ਤੇ ਪੱਟੀ ਵੀ ਲਾਈ। ਅਸੀਂ ਤਾਂ ਦੁਸ਼ਮਣਾਂ ਨੂੰ ਵੀ ਪਿਆਰ ਕਰਦੇ ਹਾਂ। ਆ ਥੋੜ੍ਹੇ ਦਿਨਾਂ 'ਚ ਤੁਸੀਂ ਵੇਖ ਲਿਆ, ਮੈਂ ਹੈਰਾਨ ਹਾਂ ਕਿਸ ਤਰ੍ਹਾਂ ਦੇ ਦਿਲ ਨੇ ਇਹਨਾਂ ਦੇ, ਸਾਡੇ ਲੋਕਾਂ ਦੇ। ਤੁਸੀਂ ਕਿਸ ਤਰੀਕੇ ਸਾਨੂੰ ਇੰਨਾ ਕੁਝ ਵੱਖਵਾਦੀ ਅੱਤਵਾਦੀ ਕਹਿ ਦਿੰਦੇ ਹੋ। ਆ ਕਿਸਾਨੀ ਮੋਰਚੇ ਦੇ ਅੰਦਰ ਇੱਕ ਕਿਸਾਨ ਆਪਣੀ ਜ਼ਮੀਨ ਦੇ ਲਈ, ਆਪਣੇ ਹੱਕ ਦੇ ਲਈ ਦਿੱਲੀ ਬੈਠਾ ਹੈ, ਇੱਕ ਆਸ ਲਈ ਬੈਠਾ ਹੈ ਕਿ ਅਸੀਂ ਵੀ ਇਸ ਦੇਸ਼ ਦਾ ਹਿੱਸਾ ਹਾਂ। ਕਿਉਂ? ਕਿਉਂਕਿ ਜਦੋਂ ਵੀ ਅਸੀਂ ਆਪਣੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਜਦੋਂ ਵੀ ਅਸੀਂ ਆਪਣੇ ਦੇਸ਼ ਦੀ ਗੱਲ ਕਰਦੇ ਹਾਂ, ਜਦੋਂ ਵੀ ਅਸੀਂ ਆਪਣੀ ਆਜ਼ਾਦੀ ਦੀ ਗੱਲ ਕਰਦੇ ਹਾਂ, ਜਦੋਂ ਵੀ ਅਸੀਂ ਆਪਣੇ ਧਰਮ ਦੀ ਗੱਲ ਕਰਦੇ ਹਾਂ, ਉਦੋਂ ਤੁਸੀਂ ਸਾਨੂੰ ਕਹਿੰਦੇ ਹੋ ਤੁਸੀਂ ਸਾਡਾ ਹੀ ਹਿੱਸਾ ਆ। ਸੰਤ ਜਰਨੈਲ ਸਿੰਘ ਕਿਹਾ ਕਰਦੇ ਸੀ, ਜਦੋਂ ਤਾਂ ਤੁਸੀਂ ਧਾਰਮਿਕ ਤੌਰ ਤੇ ਗੱਲ ਕਰਦੇ ਹੋ ਸਾਨੂੰ ਖਾਣ ਦੀ, ਉਦੋਂ ਤਾਂ ਕਹਿੰਦੇ ਹੋ ਤੁਸੀਂ ਸਾਡਾ ਹੀ ਹਿੱਸਾ ਹੋ, ਤੇ ਜਦੋਂ ਨਿੰਦਣਾ ਹੋਵੇ ਉਦੋਂ ਸਾਨੂੰ ਬੇਗਾਨਾ ਕਹਿ ਕੇ ਨਿੰਦਦੇ, ਸਿੱਖ ਅੱਤਵਾਦੀ, ਸਿੱਖ ਮਾੜੇ। ਐਦਾਂ ਨਾ ਕਰੋ, ਦੋਹਰੀ ਨੀਤੀ ਸਾਡੇ ਨਾਲ ਨਾ ਅਪਣਾਓ। ਅਸੀਂ ਤੁਹਾਨੂੰ ਤੁਹਾਨੂੰ ਤੇ ਤੁਹਾਨੂੰ ਅਸੀਂ ਸਭ ਨੂੰ ਪਿਆਰ ਕਰਦੇ ਹਾਂ। ਗੁਰੂ ਨਾਨਕ ਦੀ ਬਾਣੀ ਦੇ ਵਿੱਚ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅੱਲਾ, ਇਹਦਾ ਉਪਦੇਸ਼ ਹੈ। ਗੁਰੂ ਨਾਨਕ ਦੀ ਬਾਣੀ ਦੇ ਅੰਦਰ ਬਾਬੇ ਸ਼ਲੋਕ ਬਾਣੀ ਚ ਅਪਣਾਏ, ਉੱਠ ਫਰੀਦਾ ਉਜੂ ਸਾਜ, ਸੁਬਾ ਨਿਵਾਜ ਗੁਜ਼ਾਰ। ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਬਹੂ ਚੱਲ ਨਾ ਆਇਆ ਪੰਜੇ ਵਕਤ ਮਸੀਤ। ਇਹ ਗੁਰੂ ਨਾਨਕ ਦੇ ਫਲਸਫੇ ਨੂੰ ਮੰਨਣ ਵਾਲੇ ਲੋਕ ਹੈ। ਤੁਸੀਂ ਇਸ ਤਰੀਕੇ ਦੀ ਗੱਲਬਾਤ ਨਾ ਕਰੋ। ਮੈਂ ਕੇਂਦਰ ਨੂੰ ਵੀ ਇਸ ਸਾਡੇ ਮੀਡੀਆ ਦੇ ਰਾਹੀਂ ਜੋ ਫੇਸਬੁੱਕ ਚੈਨਲ ਦੇ ਉੱਤੇ ਇਹ ਟੀ ਇਹਨੇ ਚੱਲਣਾ, ਥਾਂ ਥਾਂ ਦੇ ਉੱਤੇ ਘੁੰਮਣਾ, ਅਤੇ ਪੱਤਰਕਾਰ ਵੀਰਾਂ ਨੇ ਵੀ ਖਬਰਾਂ ਲਾਉਣੀਆਂ ਨੇ, ਅਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ, ਇਹ ਕੋਈ ਅੱਤਵਾਦੀ ਨਹੀਂ ਨੇ, ਇਹ ਉਹ ਲੋਕ ਨੇ ਜਿਨ੍ਹਾਂ ਦੇ ਤੁਸੀਂ ਰਾਹ ਦੇ ਵਿੱਚ ਟੋਏ ਪੁੱਟੇ, ਜਿਨ੍ਹਾਂ ਦੇ ਰਾਹਾਂ ਦੇ ਵਿੱਚ ਤੁਸੀਂ ਬੈਰੀਗੇਟ ਖੜ੍ਹੇ ਕੀਤੇ, ਕੰਡਿਆਲੀਆਂ ਤਾਰਾਂ ਲਾਈਆਂ, ਪਰ ਇਹਨਾਂ ਨੇ ਪਰਾਂ ਕਰਕੇ ਵਾਹਿਗੁਰੂ ਵਾਹਿਗੁਰੂ ਕਰਦੇ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਪਹੁੰਚੇ ਤਾਂ ਕਿ ਸਾਡੀ ਗੱਲ ਤੁਹਾਨੂੰ ਸਮਝ ਲੱਗ ਸਕੇ। ਤੁਸੀਂ ਇਸ ਤਰ੍ਹਾਂ ਦਾ ਸਖਤ ਰਵੱਈਆ ਇਹਨਾਂ ਨਾਲ ਨਾ ਅਪਣਾਓ। ਇਹ ਵੀ ਇਨਸਾਨ ਨੇ, ਅਗਰ ਧੱਕਾ ਕਰੋਗੇ ਤੇ ਧੱਕਾ ਤੇ ਗੁਰੂ ਨਾਨਕ ਦਾ ਸਿੱਖ ਝੱਲ ਨਹੀਂ ਸਕਦਾ। ਇਹ ਗੱਲ ਸਮਝ ਲਓ। ਤੁਸੀਂ ਇਹਨਾਂ ਨੂੰ ਜਾਣਦੇ ਨਹੀਂ, ਤੁਸੀਂ ਇਹਨਾਂ ਨੂੰ ਦੂਰੋਂ ਦੂਰੋਂ ਸਮਝਦੇ। ਇਹਨਾਂ ਨੂੰ ਪਿਆਰ ਨਾਲ ਮਨਾ ਲਓ, ਘੱਟ ਵੀ ਦੇ ਦਿਓ, ਅੱਧੇ ਨਾਲ ਵੀ ਮੰਨ ਜਾਣਗੇ ਪਿਆਰ ਨਾਲ। ਜੇ ਤੁਸੀਂ ਇਹਨਾਂ ਨਾਲ ਧੱਕਾ ਕਰੋਗੇ, ਇਹ ਕਿੱਲ ਦੀ ਤਰ੍ਹਾਂ ਨੇ, ਨਿਕਲਣੇ ਨਹੀਂ, ਟੁੱਟ ਜਾਣਗੇ। ਪਰ ਇੱਕ ਗੱਲ ਯਾਦ ਰੱਖਿਓ, ਤੁਹਾਡੇ ਤੋਂ ਹੁਣੇ ਤੋੜੇ ਵੀ ਨਹੀਂ ਜਾਣੇ। ਇਸ ਕਰਕੇ ਬੇਨਤੀ ਹੈ, ਆ ਦੇਖੋ ਇੱਕ ਕਿਸਾਨ ਦਿੱਲੀ ਦੇ ਵਿੱਚ ਧਰਨੇ ਤੇ ਬੈਠਾ ਹੈ, ਉਹਨੂੰ ਖਬਰ ਮਿਲਦੀ ਹੈ ਧਰਨੇ ਦੇ ਵਿੱਚ ਸੰਘਰਸ਼ ਕਰ ਰਹੇ ਨੂੰ ਆਪਣੇ ਹੱਕਾਂ ਦੇ ਲਈ ਕਿ ਉਹਦਾ ਪੁੱਤਰ ਬਾਰਡਰ ਦੇ ਉੱਤੇ ਫੌਜ ਫੌਜ ਦੇ ਵਿੱਚ ਭਰਤੀ ਹੈ ਤੇ ਬਾਰਡਰ ਦੇ ਉੱਤੇ ਦੁਸ਼ਮਣ ਦੇ ਨਾਲ ਲੜਦਾ ਲੜਦਾ ਸ਼ਹੀਦ ਹੋਇਆ। ਕਿਵੇਂ ਤੁਸੀਂ ਉਹਨੂੰ ਅੱਤਵਾਦੀ ਕਹਿ ਸਕਦੇ ਹੋ? ਉਹਦਾ ਪੁੱਤ ਬਾਰਡਰ ਦੀ ਹਿਫਾਜ਼ਤ ਕਰ ਰਿਹਾ ਹਿੰਦੁਸਤਾਨ ਦੀ ਸਰਜ਼ਮੀਨ ਦੀ, ਉੱਥੇ ਸ਼ਹੀਦ ਹੋ ਜਾਂਦਾ ਹੈ ਨੌਜਵਾਨ ਪੁੱਤ, ਤੇ ਆਪ ਉਹ ਪਿਓ। ਆ ਠੰਡ ਦੀਆਂ ਰਾਤਾਂ ਨੇ ਸਾਡੇ ਲਈ, ਭੁਲੇਖਾ ਨਾ ਖਾਇਓ ਵੀ ਇਹ ਠੰਡ ਕੋਈ ਵਿਗਾੜ ਲਊਗੀ। ਆ ਜਿਹੜਾ ਮਹੀਨਾ ਚੱਲ ਰਿਹਾ ਹੈ, ਪੁਰਾਣੇ ਟਾਈਮਾਂ 'ਚ ਸਾਡੇ ਸਿੱਖਾਂ ਦੇ ਘਰਾਂ ਦੇ ਵਿੱਚ ਮੰਜਿਆਂ ਦੇ ਉੱਤੇ ਬੱਚੇ ਨਹੀਂ ਸੀ ਸੋਇਆ ਕਰਦੇ ਬਜ਼ੁਰਗ। ਇਹ ਜਿਹੜਾ ਅਗਲੇ ਆ ਮਹੀਨਾ ਆ ਰਿਹਾ, ਸ਼ਹਾਦਤਾਂ ਦਾ ਮਹੀਨਾ ਆ ਰਿਹਾ। ਇਸ ਮਹੀਨੇ ਦੇ ਅੰਦਰ ਅਨੰਦਪੁਰ ਸਾਹਿਬ ਗੁਰੂ ਕਲਗੀਧਰ ਮਹਾਰਾਜ ਨੂੰ ਛੱਡਣਾ ਪੈ ਗਿਆ। ਆਨੰਦਾਂ ਦੀ ਪੁਰੀ ਛੱਡਣ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ। ਗੁਰੂ ਕਲਗੀਧਰ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਗਏ। ਤੁਸੀਂ ਯਾਦ ਰੱਖਿਓ, ਜੇ ਇਹ ਤੁਸੀਂ ਇਸ ਸੰਘਰਸ਼ ਨੂੰ ਕਿਤੇ ਜੰਗ ਨਾ ਬਣਾ ਲਿਓ। ਜੰਗ ਦੇ ਵਿੱਚ ਇਹ ਬੜੇ ਅੱਵਲ ਦਰਜੇ ਦੇ ਖਿਡਾਰੀ ਹੈ। ਇੱਕ ਗੱਲ ਧਿਆਨ ਰੱਖਿਓ, ਇਹ ਚਾਲੀ ਚਾਲੀ ਜਣੇ ਮੈਦਾਨੇ ਜੰਗ ਦੇ ਵਿੱਚ ਦਸ ਲੱਖ ਦੇ ਨਾਲ ਜੂਝਣਾ ਜਾਣਦੇ ਆ। ਸੰਤ ਜਰਨੈਲ ਸਿੰਘ ਕਿਹਾ ਕਰਦੇ ਸੀ, ਅਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਦੇ, ਸਾਡੇ ਗਲ ਧੱਕੇ ਨਾਲ ਨਾ ਪਾਓ, ਪਰ ਜੇ ਤੁਸੀਂ ਇਹ ਰਵੱਈਆ ਸਾਨੂੰ ਆਡੇ ਕਰੋਗੇ ਤੇ ਫਿਰ ਤੁਸੀਂ, ਮੈਂ ਨਹੀਂ ਕਹਿੰਦਾ, ਉਹ ਜਿਹੜੇ ਉੱਥੇ ਤੁਰੇ ਫਿਰਦੇ ਬੱਚੇ ਬੱਚੇ ਦੇ ਮੂੰਹ ਤੋਂ ਗੱਲ ਆਉਂਦੀ ਹੈ, ਜੇ ਤੁਸੀਂ ਸਾਨੂੰ ਆਪਣਾ ਮੰਨਦੇ ਹੀ ਨਹੀਂ ਫਿਰ ਸਾਨੂੰ ਆਡੇ ਕਰ ਦਿਓ। ਇਸ ਲਈ ਇੱਦਾਂ ਦੀਆਂ ਗੱਲਾਂ, ਮੈਂ ਪਿਛਲੇ ਦਿਨ ਇੱਕ ਵੀਡੀਓ ਵੀ ਕੱਢੀ ਸੀ ਵੀ ਸਿੱਖ ਕਿਉਂ ਡਿਮਾਂਡ ਕਰਦਾ, ਤੁਸੀਂ ਕਹਿੰਦੇ ਖਾਲਿਸਤਾਨੀ ਕਿਉਂ ਮੰਗਣਾ ਪੈ ਗਿਆ।
ਇੱਕ ਆਪਣੇ ਘਰ ਦੇ ਵਿੱਚ ਇੱਕ ਪਿਓ ਆਪਣੇ ਛੋਟੇ ਪੁੱਤ ਦੇ ਨਾਲ ਵਿਤਕਰਾ ਕਰੇ, ਉਹ ਵੀ ਆਪਣੇ ਸਖੇ ਪਿਓ ਨੂੰ ਵੀ ਕਹਿੰਦਾ, ਬਾਪੂ ਮੇਰੇ ਨਾਲ ਵਿਤਕਰਾ ਨਾ ਕਰ, ਮੈਨੂੰ ਮੇਰਾ ਹੱਕ ਦੇ। ਪੰਜਾਬ ਦੇ ਲੋਕ ਜਾਂ ਹੋਰ ਵੀ ਕੋਈ ਨੇ ਜਿਹੜੇ, ਜਦੋਂ ਤੁਸੀਂ ਕਿਸੇ ਨਾਲ ਵੀ ਧੱਕਾ ਕਰੋਗੇ, ਉਹ ਫਿਰ ਉਹਨੂੰ ਤੁਸੀਂ ਆਪਣਾ ਵੱਖਰਾ ਕੋਈ ਵੀ ਨਾਮ ਦੇ ਦਿਓ, ਉਹ ਆਪਣੇ ਹੱਕ ਦੀ ਗੱਲ ਕਰਦਾ। ਇੱਕ ਛੋਟੀ ਜਿਹੀ ਕੀੜੀ ਵੀ ਹੈ ਨਾ, ਕੀੜੀ, ਉਹਦੀ ਸਮਰੱਥਾ ਨਹੀਂ, ਉਹਦੇ ਵੀ ਉੱਤੇ ਵੀ ਤੁਸੀਂ ਪੈਰ ਰੱਖੋਗੇ, ਉਹ ਵੀ ਜਿੰਨੀ ਕੁ ਉਹਦੀ ਸਮਰੱਥਾ ਹੈ ਓਨਾ ਕੁ ਆਪਣਾ ਬਚਾਅ ਕਰੇਗੀ। ਇਸ ਲਈ ਇਹ ਜੋ ਕਿਸਾਨ ਸਾਡੇ ਵੀਰ ਧਰਨਿਆਂ ਦੇ ਉੱਤੇ ਬੈਠੇ ਆ, ਇਹਨਾਂ ਨੂੰ ਪਹਿਲੀ ਗੱਲ ਦੇਖੋ, ਇਹਨਾਂ ਤੁਹਾਡਾ ਬੁਰਾ ਕੁਝ ਨਹੀਂ ਕੀਤਾ। ਤੁਹਾਡੇ ਵਰਦੀਧਾਰੀ ਗੁੰਡੇ, ਮੈਂ ਉਹਨਾਂ ਨੂੰ ਪੁਲਿਸ ਸ਼ਬਦ ਨਹੀਂ ਵਰਤ ਸਕਦਾ, ਉਹ ਵਰਦੀਧਾਰੀ ਗੁੰਡੇ, ਤੁਹਾਡੀ ਪਾਲੀ ਹੋਈ ਪੁਲਿਸ, ਤੇ ਉਹ ਆਪਣੇ ਪਿਓ ਦੀ ਉਮਰ ਦੇ ਬਜ਼ੁਰਗਾਂ ਨੂੰ ਧੱਕੇ ਮਾਰਦੇ ਆ, ਤੇ ਉਹ ਗੁੰਡਿਆਂ ਦੇ ਹੱਥਾਂ ਦੇ ਵਿੱਚ ਫੜੇ ਹੋਏ ਲੱਠ, ਤੇ ਉਹ ਲਾਠੀ ਚਾਰਜ ਕਹਿ ਕੇ ਤੁਸੀਂ ਉਹਨਾਂ ਨੂੰ ਕੁੱਟਦੇ ਆ। ਤੇ ਉਹਨਾਂ ਇਹਨਾਂ ਠੰਡਾਂ ਦੇ ਵਿੱਚ ਜਦੋਂ ਸੰਗਤ ਜੀ ਬਜ਼ੁਰਗਾਂ ਨੂੰ ਸਾਂਭ ਸਾਂਭ ਕੇ ਰੱਖੀਦਾ ਘਰਾਂ ਦੇ ਵਿੱਚ, ਉਹਨਾਂ ਨੂੰ ਕੰਬਲ ਦੇਈਦੇ ਆ, ਤੁਸੀਂ ਉਹਨਾਂ ਉੱਤੇ ਠੰਡੇ ਪਾਣੀ ਦੀਆਂ ਬੁਛਾੜਾਂ ਮਾਰ ਰਹੇ ਹੋ। ਤੁਹਾਡੇ ਅੰਦਰ ਇਨਸਾਨੀਅਤ ਹੈ ਨਹੀਂ? ਤੁਹਾਨੂੰ ਦਰਦ ਨਹੀਂ ਆਉਂਦਾ? ਇਹ ਕੀ ਕਹਿੰਦੇ ਆ, ਕੀ ਮੰਗਦੇ ਆ ਤੁਹਾਡੇ ਤੋਂ? ਇਹ ਆਪਣਾ ਹੱਕ ਮੰਗਦੇ ਆ। ਉਹ ਜਿੱਦਾਂ ਬਿਰਦੀ ਸਾਹਿਬ ਕਹਿ ਕੇ ਗਏ ਸੀ ਨਾ ਵੀ ਆਖਰ ਰਾਵਣ ਨੂੰ ਫਿਰ ਝੁਕਣਾ ਪਿਆ, ਮੇਘਨਾਥ ਵੀ ਭੇਜਿਆ, ਹੋਰ ਵੀ ਭੇਜੇ। ਤੁਸੀਂ ਇੱਦਾਂ ਦਾ ਕੰਮ ਨਾ ਕਰੋ, ਇੱਦਾਂ ਦੇ ਕਾਲੇ ਕਾਨੂੰਨ ਨਾ ਲਿਆਓ। ਜਿਹੜਾ ਸਰਕਾਰ ਹੁੰਦੀ ਹੈ ਜਾਂ ਪ੍ਰਧਾਨ ਮੰਤਰੀ ਹੁੰਦਾ, ਸਭ ਦਾ ਸਾਂਝਾ ਹੁੰਦਾ। ਸਾਡੇ ਪੰਜਾਬੀਆਂ ਨੂੰ ਵੀ ਮਾਣ ਕਰਨ ਦਿਓ, ਕਦੇ ਤਾਂ ਸਾਨੂੰ ਐਸਾ ਮੌਕਾ ਦਿਓ ਅਸੀਂ ਮਾਣ ਕਰੀਏ ਵੀ ਕੇਂਦਰ ਨੇ ਸਾਡੇ ਲਈ ਕੁਝ ਚੰਗਾ ਕੀਤਾ। ਸਾਡੀ ਹਰੇਕ ਚੀਜ਼ ਉੱਤੇ ਕਬਜ਼ਾ ਤੁਸੀਂ ਕਰੀ ਜਾਂਦੇ ਹੋ ਤੇ ਆਪਣੇ ਕੁਝ ਪੰਜ ਚਾਰ ਸਾਥੀ ਆ ਉਹਨਾਂ ਦੇ ਢਿੱਡ ਭਰੀ ਜਾਂਦੇ ਹੋ। ਇਹ ਠੀਕ ਨਹੀਂ। ਇਹ ਲੋਕਾਂ ਨੂੰ ਇੰਨਾ ਵੀ ਤੰਗ ਨਾ ਕਰੋ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਤਖਤਾਂ ਤੇ ਬਿਠਾਇਆ ਤੇ ਫੜ ਕੇ ਤੁਹਾਨੂੰ ਲੱਤਾਂ ਖਿੱਚ ਕੇ ਤਖਤ ਰੋਲ ਦੇਣ। ਯਾਦ ਰੱਖਿਓ, ਆ ਥੋੜਾ ਟਾਈਮ ਪਹਿਲਾਂ ਹੀ ਪਾਕਿਸਤਾਨ ਦੇ ਵਿੱਚ ਤਖਤਾ ਪਲਟਿਆ, ਤੇ ਉਹ ਬੰਦੇ ਜਦੋਂ ਮੈਂ ਸੁਣਿਆ ਵੀ ਜਦੋਂ ਪਾਕਿਸਤਾਨ ਦੇ ਜਿਹੜੇ ਨਵਾਬਜ਼ਾਦੇ ਸੀ, ਜਦੋਂ ਉਹਨਾਂ ਦੀ ਗੱਡੀ ਇੰਗਲੈਂਡ 'ਚ ਚੱਲਦੀ ਸੀ ਨਾ, ਤੇ ਉਹਨਾਂ ਦੀ ਗੱਡੀ ਦੋ ਸੌ ਦੀ ਸਪੀਡ ਤੋਂ ਘੱਟ ਇੰਗਲੈਂਡ 'ਚ ਨਹੀਂ ਸੀ ਚੱਲਦੀ ਹੁੰਦੀ, ਇੰਨੀ ਉਹਨਾਂ ਦੀ ਟੌਰ ਸੀ। ਤੇ ਮਹਾਰਾਣੀ ਦੇ ਨਾਲ ਉਹਨਾਂ ਦਾ ਡਿਨਰ ਤੇ ਲੰਚ ਹੁੰਦਾ ਸੀ। ਪਰ ਯਾਦ ਰੱਖਿਓ, ਜਦੋਂ ਲੋਕ ਆਪਣੀ ਆਈ ਤੇ ਆਏ ਗਏ ਤੇ ਧਰਤੀ ਪੁੱਟ ਕੇ ਧਰਤੀ ਚੋਂ ਕੱਢੇ ਸੀ ਜਿਉਂਦੇ, ਤੇ ਖਾਣ ਨੂੰ ਕੁਝ ਨਹੀਂ ਸੀ ਮਿਲਿਆ। ਇਸ ਲਈ ਸਰਕਾਰਾਂ ਸਹੀ ਫੈਸਲੇ ਲੈਣ। ਇਹ ਜੋ ਕਿਸਾਨਾਂ ਦਾ ਸੰਘਰਸ਼ ਹੈ, ਇਹ ਕੋਈ ਨਜਾਇਜ਼ ਨਹੀਂ ਹੈ, ਇਹ ਕੋਈ ਤੁਹਾਡੇ ਹੱਕ ਨਹੀਂ ਮੰਗਦੇ, ਆਪਣੇ ਹੱਕ ਮੰਗਦੇ ਆ। ਇਹਨਾਂ ਦੇ ਫਸਲਾਂ ਦੇ ਸਹੀ ਰੇਟ। ਮੂੰਹ ਜ਼ਬਾਨੀ ਤੁਸੀਂ ਕਹੀ ਜਾਂਦੇ ਆ ਵੀ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਸਹਿਮਤ ਹਾਂ, ਮੂੰਹ ਜ਼ਬਾਨੀ ਕਹੀ ਜਾਂਦੇ ਹੋ, ਫਿਰ ਲਿਖ ਕੇ ਦੇ ਦਿਓ। ਜਿਹੜੀਆਂ ਉਹ ਗੱਲਾਂ ਕਹਿੰਦੇ ਆ ਮੰਨ ਲਓ। ਇਸ ਲਈ ਇਹ ਤੁਹਾਨੂੰ ਕੇਂਦਰ ਨੂੰ ਵੀ ਅਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ। ਮੈਨੂੰ ਬੜੀ ਵਧੀਆ ਗੱਲ ਲੱਗੀ, ਉੱਥੋਂ ਇੱਕ ਵੀਰ ਸਾਡਾ ਲੱਖਾ ਸਿਧਾਣਾ ਬੋਲ ਰਿਹਾ ਸੀ ਕਿਸਾਨਾਂ ਨੂੰ, ਜਥੇਬੰਦੀਆਂ ਨੂੰ। ਉਹ ਕਹਿੰਦਾ ਸੀ ਵੀ ਇਹ ਸੰਘਰਸ਼ ਨੂੰ ਕੋਈ ਕਾਮਰੇਡੀ ਰੰਗਤ ਨਾ ਦਿਓ। ਜਦੋਂ ਮੈਂ ਪ ਦੋ ਚਾਰ ਵਾਰ ਦੇਖਿਆ ਤੇ ਕੁਝ ਬੰਦੇ ਜਦੋਂ ਸਿੱਖੀ ਦੀ ਗੱਲ ਆਉਂਦੀ ਹੈ ਬੜੀ ਨਫ਼ਰਤ ਨਾਲ ਗੱਲ ਕਰਦੇ ਆ ਉੱਥੇ ਆਗੂ ਆ ਜਿਹੜੇ। ਜੇ ਸੰਤ ਜਰਨੈਲ ਸਿੰਘ ਦੀ ਗੱਲ ਆਉਂਦੀ ਆ ਬੜੀ ਨਫ਼ਰਤ ਨਾਲ ਗੱਲ ਕਰਦੇ ਆ। ਨਾ ਨਾ, ਇਹ ਸੰਤ ਜਰਨੈਲ ਸਿੰਘ ਸਾਡੀ ਦਿਲਾਂ ਦੀ ਧੜਕਣ ਹੈ, ਰਹੇਗਾ, ਉਹਨੂੰ ਵੱਖਰਾ ਨਹੀਂ ਕਰ ਸਕਦੇ। ਤੇ ਦੂਸਰੀ ਗੱਲ, ਇਹਨੂੰ ਕੋਈ ਕਾਮਰੇਡੀ ਜਾਂ ਕਾਂਗਰਸੀ ਜਾਂ ਅਕਾਲੀ ਜਾਂ ਕੋਈ ਹੋਰ ਰੰਗਤ ਨਾ ਦਿਓ। ਇਸ ਕਿਸਾਨਾਂ ਦਾ ਹੈ, ਮਿੱਟੀ ਨਾਲ ਜੁੜੇ ਹੋਏ ਲੋਕਾਂ ਦਾ ਸੰਘਰਸ਼ ਹੈ। ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਆਪਸੀ ਫੁੱਟ ਤੋਂ ਬਚੋ। ਇੱਕ ਇੱਕ ਇਹਦੇ ਵਿੱਚ ਬਲ ਹੈ ਤੇ ਤੁਸੀਂ ਕੇਂਦਰ ਨੂੰ ਝੁਕਾ ਦਿੱਤਾ ਔਰ ਗੋਡਣੀਆਂ ਉਹਦੀਆਂ ਲੱਗ ਗਈਆਂ ਨੇ। ਇੱਕ ਗੱਲ ਯਾਦ ਰੱਖਿਓ, ਕਸ਼ਮੀਰ ਦੇ ਵਿੱਚ ਬੜੇ ਸ਼ਸਤਰਧਾਰੀ ਤੁਰੇ ਫਿਰਦੇ ਆ, ਉਹਨਾਂ ਕੋਲ ਕਹਿੰਦੇ ਇੰਨਾ ਹਥਿਆਰ ਹੈ, ਇੰਨਾ ਅਸਲਾ ਹੈ, ਘਰ ਘਰ 'ਚ ਪਿਆ। ਪਰ ਕਸ਼ਮੀਰ ਨੂੰ ਇਹਨਾਂ ਨੇ ਧੱਕੇ ਨਾਲ, ਡੰਡੇ ਨਾਲ ਸਾਧ ਸੰਗਤ ਝੁਕਾ ਲਿਆ, ਪਰ ਪੰਜਾਬੀਆਂ ਨੇ ਦਿੱਲੀ 'ਚ ਜਾ ਕੇ ਥੋੜ੍ਹੇ ਦਿਨਾਂ 'ਚ ਨਾਸੀ ਧੂੰਆਂ ਲਿਆਤਾ। ਮੈਨੂੰ ਯਕੀਨ ਹੈ ਮੋਦੀ ਆਪ ਆਊਗਾ। ਹੁਣ ਤਾਂ ਚਾਹ ਕਹਿੰਦਾ, ਉਹ ਕਹੂਗਾ ਤੁਸੀਂ ਰੋਟੀਆਂ ਵੀ ਖਾਓ। ਤੇ ਜਿੱਤ ਹੋਣੀ ਹੈ ਖਾਲਸੇ ਦੀ ਔਰ ਗੁਰੂ ਸਾਹਿਬ ਨੇ ਕਰਨੀ ਹੈ। ਇਹਦੇ ਲਈ ਆਪਸੀ ਏਕਾ, ਪਿਆਰ, ਤੇ ਅਸੀਂ ਤਾਂ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ ਵਿੱਚ। ਆਹ ਦੇਖੋ, ਕਿਸਾਨ ਵੀਰਾਂ ਦੀ ਚੜ੍ਹਦੀ ਕਲਾ ਵਾਸਤੇ ਕਲਗੀਧਰ ਸੇਵਾ ਵੈਲਫੇਅਰ ਸੁਸਾਇਟੀ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ। ਜਿੱਥੇ ਜ਼ੋਰ ਹੁੰਦਾ ਨਾ, ਜ਼ੋਰ ਸ਼ੋਰ, ਉੱਥੇ ਹੋਸ਼, ਜੋਸ਼ ਦੇ ਨਾਲ ਹੋਸ਼ ਵੀ ਲਾਜ਼ਮੀ ਹੈ, ਸ਼ਕਤੀ ਦੇ ਨਾਲ ਭਗਤੀ ਵੀ ਲਾਜ਼ਮੀ ਹੈ। ਇਸ ਲਈ ਅਰਦਾਸਾਂ ਬੇਨਤੀਆਂ ਵੀ ਲਾਜ਼ਮੀ ਨੇ। ਉਹ ਵੀ ਆਪਾਂ ਸਾਰਿਆਂ ਨੇ ਅਰਦਾਸ ਬੇਨਤੀ ਕੀਤੀ ਹੈ। ਮਹਾਰਾਜ ਕਿਰਪਾ ਕਰਨ, ਜਿੰਨੇ ਵੀ ਸਾਡੇ ਭਰਾ, ਸਾਡੇ ਬਜ਼ੁਰਗ, ਸਾਡੇ ਬੱਚੇ ਉੱਥੇ ਸੰਘਰਸ਼ ਵਿੱਚ ਗਏ ਹੈ, ਸਤਿਗੁਰੂ ਕਿਰਪਾ ਕਰੇ ਐਨ ਚਾਈ ਚਾਈ ਆਣ, ਕੋਈ ਸੁਖਾਵੇਂ ਹੱਲ ਕੇਂਦਰ ਸਰਕਾਰ ਕੱਢੇ, ਐਸੇ ਰਸਤੇ ਕੱਢੇ, ਐਸੇ ਜਿਹੜੇ ਕਿਸਾਨ ਵਿਰੋਧੀ ਬਿੱਲ ਨੇ ਉਹਨਾਂ ਨੂੰ ਕੈਂਸਲ ਕਰਕੇ, ਰੱਦ ਕਰਕੇ ਕੋਈ ਵਧੀਆ ਇਸ ਤਰ੍ਹਾਂ ਦੀ ਕਹਿ ਲਓ ਕਿ ਬਿੱਲ ਕੱਢੇ ਜਾਣ ਜਿਹਦੇ ਨਾਲ ਸਾਰੇ ਖੁਸ਼ ਹੋਣ। ਤਾਂ ਇਸ ਤਰ੍ਹਾਂ ਦਾ ਰਵੱਈਆ ਅਪਣਾਉਣਾ ਚਾਹੀਦਾ ਹੈ। ਸਾਡੀ ਸੁਸਾਇਟੀ ਵੱਲੋਂ ਕਰੋਨਾ ਦੇ ਵਿੱਚ ਵੀ ਸਰਦਾਰ ਸ਼ੇਰ ਸਿੰਘ ਹੋਣੀ ਸਾਡੇ ਇੱਥੋਂ ਦੇ ਇਲਾਕੇ ਦੇ ਜਿਹੜੇ ਇੰਚਾਰਜ ਨੇ, ਸਰਦਾਰ ਸ਼ਰਨਜੀਤ ਸਿੰਘ ਅੰਮ੍ਰਿਤਸਰ ਸਾਹਿਬ ਤੋਂ ਇੰਚਾਰਜ ਨੇ, ਭਾਈ ਉਪਿੰਦਰਪ੍ਰੀਤ ਸਿੰਘ ਅਨੰਦਪੁਰ ਸਾਹਿਬ ਤੋਂ ਆਏ ਹੈ, ਔਰ ਸਰਦਾਰ ਅੰਮ੍ਰਿਤਪਾਲ ਸਿੰਘ ਹੋਣੀ, ਇਹ ਸਾਰੇ ਕਰੋਨੇ ਦੇ ਵਿੱਚ ਵੀ ਬਹੁਤ ਯਤਨ ਇਹਨਾਂ ਕੀਤਾ, ਜਿੱਥੇ ਜਿੱਥੇ ਤੱਕ ਲੰਗਰ ਪਹੁੰਚਾ ਸਕਦੇ ਸੀ ਅਸੀਂ ਪਹੁੰਚਾਇਆ। ਔਰ ਹੁਣ ਵੀ ਸਾਡੇ ਕੋਲ ਸਰਦਾਰ ਸ਼ਰਨਜੀਤ ਸਿੰਘ ਹੋਣੀ ਜੋ ਸਾਡੇ ਅੰਮ੍ਰਿਤਸਰ ਸਾਹਿਬ ਤੋਂ ਸੁਸਾਇਟੀ ਇੰਚਾਰਜ ਨੇ, ਸਾਂਭਦੇ ਆ, ਉਹ ਲਿਸਟਾਂ ਬਣਾ ਰਹੇ ਆ। ਦਿੱਲੀ ਦੇ ਵੱਲ ਸਾਡੇ ਇੱਥੋਂ ਪਾਤੜਾਂ ਤੋਂ ਅਤੇ ਹੋਰ ਇਲਾਕੇ ਤੋਂ ਵੀ ਹੋ ਸਕਦਾ ਕਿ ਦੋ ਚਾਰ ਦਿਨਾਂ ਦੇ ਵਿੱਚ ਹੀ ਸਾਡਾ ਇੱਧਰੋਂ ਵੀ ਇੱਕ ਕਾਫਲਾ ਜਾਵੇ ਅਤੇ ਉਹਦੇ ਵਿੱਚ ਜੋ ਕਿਸਾਨਾਂ ਨੂੰ ਲੋੜੀਂਦੀਆਂ ਚੀਜ਼ਾਂ ਨੇ, ਭਾਵੇਂ ਦਵਾਈ ਹੈ, ਭਾਵੇਂ ਮਾਸਕ ਹੈ, ਭਾਵੇਂ ਸੈਨੀਟਾਈਜ਼ਰ ਹੈ, ਭਾਵੇਂ ਹੋਰ ਵੀ ਕਈ ਸਾਰੀਆਂ ਚੀਜ਼ਾਂ ਨੇ, ਦਿਖਾਵੇ ਲਈ ਨਹੀਂ। ਇਹ ਗੁਰੂ ਨਾਨਕ ਦੇ ਘਰ 'ਚ ਪਖੰਡ ਨਹੀਂ ਕਿ ਅਸੀਂ ਜੀ ਤੁਹਾਨੂੰ ਉੱਥੇ ਕੋਕੇ ਕੋਲੇ ਛਕਾਵਾਂਗੇ, ਅਸੀਂ ਤੁਹਾਨੂੰ ਆਹ ਇੱਦਾਂ ਨਹੀਂ। ਅਸੀਂ ਫੁਕਰੇ ਨਹੀਂ ਹਾਂ, ਅਸੀਂ ਪਖੰਡੀ ਨਹੀਂ ਹਾਂ, ਅਸੀਂ ਸੰਘਰਸ਼ ਲੜ ਰਹੇ ਹਾਂ। ਸਾਨੂੰ ਕਿਸੇ ਪਿੰਨੀਆਂ ਦੀ ਲੋੜ ਨਹੀਂ, ਸਾਨੂੰ ਉੱਥੇ ਕੋਈ ਗੁਲਾਬ ਜਾਮਣਾਂ ਦੀ ਲੋੜ ਨਹੀਂ। ਅਸੀਂ ਤਾਂ ਰੁੱਖੀ ਖਾ ਕੇ ਵੀ ਸੰਘਰਸ਼ ਲੜਾਂਗੇ ਔਰ ਅਸੀਂ ਇਸ ਤਿਆਰੀ ਨਾਲ ਕੰਮ ਕਰੀਏ, ਜੇ ਸਾਨੂੰ ਛੇ ਮਹੀਨੇ ਵੀ ਬੈਠਣਾ ਪੈ ਜੇ ਤੇ ਸਾਡੇ ਪੀਪੇ ਨਾ ਖਾਲੀ ਹੋਣ। ਹੋਣੇ ਨਹੀਂ। ਆ ਸਾਡੇ ਤੇ ਆਸਟ੍ਰੇਲੀਆ ਦੀ ਸਰਕਾਰ ਜਦੋਂ ਉੱਥੇ ਦੇ ਮੰਤਰੀ ਨੇ ਆਖਿਆ ਸੀ ਸਟੂਡੈਂਟਾਂ ਨੂੰ ਭੇਜ ਦੇਵਾਂਗੇ ਪੰਜਾਬ ਦੇ ਵਿੱਚ ਕਰੋਨਾ ਕਰਕੇ ਇਹਨਾਂ ਦਾ ਖਰਚਾ ਬੜਾ। ਖਾਲਸਾ ਏਡ ਦੇ ਜਿਹੜੇ ਸਰਦਾਰ ਰਵੀ ਸਿੰਘ ਹੋਣਾ ਨੇ ਉੱਥੇ ਉਹਨਾਂ ਨੂੰ ਟਵੀਟ ਕੀਤਾ ਸੀ ਕਿ ਪੰਜਾਬੀਆਂ ਨੂੰ ਵਾਪਸ ਭੇਜਣ ਦੀ ਲੋੜ ਨਹੀਂ, ਇਹਨਾਂ ਦੀ ਇੰਨੀ ਫਿਕਰ ਨਾ ਕਰੋ ਕਿ ਤੁਹਾਡਾ ਉੱਤੇ ਵਜਨ ਪੈਣਗੇ। ਇਹ ਜਿੰਨਾ ਕੁ ਤੁਹਾਡੇ ਲੋਕ ਵੀ ਦੁਖੀ ਹੈ, ਜਿਨ੍ਹਾਂ ਨੂੰ ਤੁਸੀਂ ਸਾਂਭ ਨਹੀਂ ਸਕਦੇ ਆਸਟ੍ਰੇਲੀਆ ਵਾਲਿਆਂ ਨੂੰ, ਉਹਨਾਂ ਦੀ ਲਿਸਟ ਵੀ ਸਾਨੂੰ ਭੇਜ ਦਿਓ, ਅਸੀਂ ਉਹਨਾਂ ਨੂੰ ਵੀ ਇੱਥੇ ਉਹਨਾਂ ਦਾ ਵੀ ਢਿੱਡ ਭਰ ਸਕਦੇ ਹਾਂ। ਇਸ ਲਈ ਯਾਦ ਰੱਖਿਓ, ਸਹਿਜ ਨਾਲ ਚੱਲਣਾ, ਸੰਜਮ ਨਾਲ ਚੱਲਣਾ, ਭਰਾਤਰੀ ਭਾਵ ਨਾਲ ਚੱਲਣਾ। ਅਤੇ ਇਹ ਮੋਰਚੇ ਨੂੰ ਜੇ ਅਸੀਂ ਇਹ ਮੋਰਚਾ ਜਿੱਤ ਲਿਆ, ਇਸ ਮੋਰਚੇ ਤੋਂ ਬਾਅਦ ਕਈ ਮੋਰਚੇ ਅਸੀਂ ਜਿੱਤਾਂਗੇ। ਜੇ ਅਸੀਂ ਇਹਦੇ ਵਿੱਚ ਅਸਫਲ ਹੋ ਜਾਂਦੇ ਹਾਂ ਤੇ ਅਸੀਂ ਨੁਕਸਾਨੇ ਜਾਵਾਂਗੇ। ਸੋ ਆਪਸੀ ਪ੍ਰੇਮ ਇਤਫਾਕ ਨਾਲ ਚੱਲੋ। ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸਭਨਾਂ ਨੂੰ ਸਾਡੀ ਸੁਸਾਇਟੀ ਵੱਲੋਂ ਜੀਓ ਆਇਆਂ ਨੂੰ ਆਖਿਆ ਜਾਂਦਾ ਹੈ। ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਹੈ, ਜਿਨ੍ਹਾਂ ਇਹ ਕਿਰਪਾ ਕਰਕੇ ਆਪ ਇਹ ਸਾਰਾ ਕਾਰਜ ਕਰਵਾਇਆ। ਔਰ ਜਿਹੜੇ ਵੀ ਕੋਈ ਵੀਰ ਸਾਡੇ ਸੁਸਾਇਟੀ ਦੇ ਤਾਂ ਵੀਰ ਲੱਗੇ ਹੋਏ ਆ, ਹੋਰ ਵੀ ਕਈ ਕਿਸਾਨ ਵੀਰ ਜਾਂ ਕਈ ਆਪਾਂ ਇਸ ਤਰ੍ਹਾਂ ਦਾ ਕੋਈ ਕੰਮ ਕਰੀਏ ਵੀ ਆਪਾਂ ਜਿਹੜੇ ਕਾਫਲੇ ਦੇ ਤੌਰ 'ਤੇ ਚੱਲੀਏ, ਜਿਹੜੀਆਂ ਉੱਥੇ ਲੋੜੀਂਦੀਆਂ ਚੀਜ਼ਾਂ ਹਨ, ਸੰਭਵ ਜਿਹੜੀ ਅਸੀਂ ਸਹਾਇਤਾ ਕਰ ਸਕੀਏ, ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ, ਉਹਦੇ ਲਈ ਆਪਾਂ ਲਾਮਬੰਦ ਹੋਈਏ। ਸਾਡੀ ਸੁਸਾਇਟੀ ਨਾਲ ਸੰਪਰਕ ਕਰ ਸਕਦੇ ਹੋ, ਇੱਥੇ ਸੰਪਰਕ ਨੰਬਰ ਵੀ ਹੈ। ਅਤੇ ਆਪਣੇ ਤੌਰ 'ਤੇ ਵੀ ਇਕੱਲੇ ਇਕੱਲੇ ਨਾਲੋਂ ਆਪਾਂ ਰਲ ਮਿਲ ਕੇ ਇਕੱਠੇ ਕੰਮ ਕਰੀਏ ਅਤੇ ਤਾਂ ਕਿ ਆਪਾਂ ਇਸ ਸੰਘਰਸ਼ ਨੂੰ ਹੋਰ ਮਜ਼ਬੂਤ ਕਰ ਸਕੀਏ ਅਤੇ ਆਪਣੇ ਪੰਜਾਬ ਦੇ ਲਈ, ਆਪਣੇ ਲੋਕਾਂ ਦੇ ਲਈ ਚੰਗੇ ਸਿੱਟੇ ਕੱਢ ਸਕੀਏ। ਸੋ ਸਭਨਾਂ ਦਾ ਧੰਨਵਾਦ। ਲੰਗਰ ਤਿਆਰ ਹੈ, ਲੰਗਰ ਸਭ ਨੇ ਛਕ ਕੇ ਜਾਣਾ ਹੈ। ਹੁਣ ਸਮਾਪਤੀ ਦੇ ਦੋ ਬੋਲ ਸਰਦਾਰ ਹਰਦੀਪ ਸਿੰਘ ਸੋਹਲ ਸਾਹਿਬ ਆਪ ਜੀ ਨੂੰ ਕਹਿ ਕੇ ਸਮਾਪਤੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਵਰਤਾ ਦਿਓ।
ਇਹ ਸਨ Giani Charanjeet Singh ਜੀ, ਕਥਾਵਾਚਕ, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਕਥਾ ਕਰਦੇ ਨੇ। ਤੁਸੀਂ ਰੋਜ਼ ਇਹਨਾਂ ਦੀ ਕਥਾ ਸੁਣਦੇ ਹੋ। ਸੋ ਬਹੁਤ ਵੱਡਾ ਉਪਰਾਲਾ ਇਹਨਾਂ ਦਾ ਜੋ ਇਹਨਾਂ ਨੇ ਕੀਤਾ ਹੈ। ਇਹ ਜਿਹੜੇ ਸੁਸਾਇਟੀਆਂ ਦੇ ਕੰਮ ਤੋਰਨੇ ਹੁੰਦੇ ਨੇ, ਕੋਈ ਸੌਖਾ ਕੰਮ ਨਹੀਂ ਹੁੰਦਾ, ਬਹੁਤ ਵੱਡਾ ਕੰਮ ਹੈ। ਇੱਕ ਜੋ ਸਮਾਂ ਸੀ ਉਹਦੇ ਵਿੱਚ ਇਹ ਤੋਰਿਆ ਗਿਆ, ਜਿਹਨੂੰ ਉਸੇ ਵਿੱਚ ਹੀ ਮੋਦੀ ਸਾਹਿਬ ਨੇ ਫਾਇਦਾ ਉਠਾਇਆ। ਕਰੋਨਾ ਕਰੋਨਾ ਕਹਿ ਕੇ ਲੋਕਾਂ ਨੂੰ ਤਾਂ ਬੰਦ ਕਰਤਾ, ਅਤੇ ਆਹ ਜਿਹੜੇ ਕਾਲੇ ਕਾਨੂੰਨ ਨੇ ਇਹ ਲਿਆ ਕੇ ਲੋਕਾਂ ਦੇ ਗਲ 'ਤੇ ਧਰਤੇ। ਹੁਣ ਇਹ ਕਾਲੇ ਕਾਨੂੰਨ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਵਾਪਸ ਲਓ ਅਤੇ ਕਿਸਾਨਾਂ ਨੂੰ ਭਾਈ ਉੱਥੋਂ ਖੁਸ਼ੀਆਂ 'ਚ ਕਿਸਾਨ ਆਉਣ। ਪਰ ਤੁਸੀਂ ਜਿੱਦੀ ਬਾਹਲੇ ਲੱਗਦੇ ਹੋ, ਕੰਮ ਘੱਟ ਕਰਦੇ ਹੋ, ਜਿੱਦ ਜ਼ਿਆਦਾ ਕਰਦੇ ਹੋ। ਉਹ ਫੇਰ ਵੀ ਅਜੇ ਕਹੀ ਜਾਂਦੇ ਨੇ ਭਈ ਇਹ ਕਾਨੂੰਨ ਖਾਲ ਇਹ ਕਿਸਾਨਾਂ ਦੇ ਫਾਇਦੇ 'ਚ ਨੇ, ਕਿਸਾਨਾਂ ਦੇ ਫਾਇਦੇ 'ਚ ਨੇ। ਇੱਕ ਉੱਠਦਾ, ਦੂਜਾ ਉੱਠਦਾ, ਸਾਰਿਆਂ ਨੂੰ ਅੱਜ ਚਾਰ, ਅੱਜ ਚੌਥੀ ਪੰਜਵੀਂ ਮੀਟਿੰਗ ਹੋ ਰਹੀ ਹੈ, ਦੇਖੋ ਉਹਦੇ ਵਿੱਚ ਕੀ ਨਿਕਲਦਾ। ਸੋ ਸਾਰੀਆਂ ਸੰਗਤਾਂ ਜਿੰਨੀਆਂ ਵੀ ਇੱਥੇ ਪਹੁੰਚੇ ਨੇ, ਭਾਈ ਭਾਈ ਹਰਪਾਲ ਸਿੰਘ ਜੀ ਆੜ੍ਹਤੀ ਵੀਰ ਉਹ ਵੀ ਇੱਥੇ ਪਹੁੰਚੇ ਨੇ, ਸਰਦਾਰ ਸ਼ਰਨਜੀਤ ਸਿੰਘ ਜੀ ਅੰਮ੍ਰਿਤਸਰ ਸੁਸਾਇਟੀ ਆਗੂ ਉਹ ਵੀ ਇੱਥੇ ਪਹੁੰਚੇ ਨੇ ਭਾਈ, ਉਹਨਾਂ ਦਾ ਵੀ ਧੰਨਵਾਦ। ਸੋ ਸਾਰੀਆਂ ਸੰਗਤਾਂ, ਹਾਂ, ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ Giani Charanjeet Singh ਜੀ ਵੱਲੋਂ ਬਹੁਤ ਬਹੁਤ ਧੰਨਵਾਦ। ਗੁਰੂ ਕਾ ਲੰਗਰ ਤਿਆਰ ਹੈ, ਸਭ ਮਾਈ ਭਾਈ ਨੇ ਛਕ ਕੇ ਜਾਣ ਦੀ ਖੇਚਲ ਕਰਨੀ। ਸੋ ਬੇਨਤੀ ਹੈ, ਕਈ ਵਾਰੀ ਜਜ਼ਬਾਤਾਂ ਦੇ ਵਿੱਚ ਬੋਲਿਆ ਵੀ ਜਾਂਦਾ ਔਰ ਸੰਗਤ ਬਖਸ਼ਣਯੋਗ ਹੁੰਦੀ ਹੈ। ਸੋ ਜਿੰਨੀਆਂ ਵੀ ਬੇਨਤੀਆਂ ਕੀਤੀਆਂ ਨੇ ਉਹਨੂੰ ਸਾਰਿਆਂ ਨੂੰ ਆਪਣੇ ਅੰਦਰ ਰੱਖਿਓ ਭਾਈ। ਕਿਸਾਨੀ ਮੋਰਚਾ, ਇਸ ਮੋਰਚੇ ਨੂੰ ਆਪਾਂ ਨੇ ਜਿੱਤਣਾ ਰਲ ਮਿਲ ਕੇ। ਮੈਂ ਅੱਗੇ ਵੀ ਬੇਨਤੀ ਇਹੀ ਕੀਤੀ ਹੈ ਵੀ ਆਪਾਂ ਪਾਰਟੀਆਂ 'ਚ ਨਾ ਜਾਈਏ, ਆਪਣੇ ਨਾਲ ਮਜ਼ਦੂਰ ਵੀਰ, ਪਾਰਟੀਆਂ ਦੇ ਵੀਰ ਤਾਂ ਹੈਗੇ ਨੇ। ਸੋ ਜੇ ਕਿਸਾਨ ਦਾ ਨੁਕਸਾਨ ਹੋ ਗਿਆ ਨਾ ਤੇ ਬਚਣਾ ਆਪਾਂ ਵੀ ਨਹੀਂ ਇੱਥੇ। ਇਹ ਜਿੰਨੀ ਕਿਸਾਨੀ ਨਾਲ ਹੀ ਆਪਣੀਆਂ ਜਿਹੜੀਆਂ ਆ ਗੱਡੀਆਂ ਚੱਲਦੀਆਂ ਨੇ, ਦੁਕਾਨਾਂ ਚੱਲਦੀਆਂ ਨੇ, ਕਿਸਾਨਾਂ ਵੀਰਾਂ ਨਾਲ ਹੀ ਚੱਲਦੀਆਂ ਨੇ, ਕਿਉਂਕਿ ਇਹ ਜਿਹੜਾ ਸੂਬਾ ਹੈ ਉਹ ਕਿਸਾਨੀ ਬਾਬਤ ਹੈ। ਦੇਸ਼ ਦੇ ਵਿੱਚ ਖੇਤੀ ਸਮਾਜ ਜ਼ਿਆਦਾ ਆਪਣਾ ਪਚਾਸੀ ਪਰਸੈਂਟ ਵੀਰ ਕਿਸਾਨੀ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਆਪਾਂ ਇਹਨਾਂ ਦੀ ਸੁੱਖ ਮੰਗੀਏ, ਭਲਾ ਮੰਗੀਏ। ਸੋ ਅਰਦਾਸ Giani Charanjeet Singh ਨੇ ਕੀਤੀ ਹੈ। ਸੋ ਜਿੰਨੀਆਂ ਵੀ ਸੰਗਤਾਂ ਆਈਆਂ ਨੇ ਭਾਈ ਸਾਹਿਬ ਦਾ ਧੰਨਵਾਦ। ਸੋ ਗੁਰੂ ਕਾ ਲੰਗਰ ਤਿਆਰ ਹੈ, ਸਭ ਨੇ ਛਕ ਕੇ ਜਾਣ ਦੀ ਖੇਚਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।